ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਉੱਠੀ ਹਾਂ ਹੁਣ ਤੇ ਟਾਈਮ ਹੋਇਆ ਜੀ ਸੱਤ ਵੱਜ ਗਏ, ਸੱਤ ਵੀ ਪੂਰੇ ਨਹੀਂ ਵੱਜੇ, ਵੱਜ ਚੱਲੇ ਆ। ਤੇ ਵੇਖ ਲਓ ਜੀ, ਖੁੱਲ੍ਹ ਕੇ ਮੀਂਹ ਨਹੀਂ ਪਾਉਂਦਾ ਰੱਬ ਤੇ ਆ ਚਿੱਕੜੀ ਜੀ ਕਰ ਦਿੰਦਾ ਆ। ਉੱਠਦਿਆਂ ਹੀ ਨਾ ਸਾਡੇ ਮੱਥੇ ਲੱਗਦੀ ਆ ਚਿੱਕੜੀ, ਰਹਿੰਦ ਖੂੰਹਦ ਕਹਿੰਦੇ ਆਪਾਂ ਇਹਨੂੰ, ਤੇ ਜਾਂ ਫਿਰ ਕਹਿੰਦੇ ਆ ਝੁੰਗਾ। ਠੀਕ ਆ, ਅਜੇ ਮੇਰਾ ਗੇਟ ਵੀ ਦੇਖ ਲਓ ਲੌਕ ਆ, ਗੇਟ ਵੀ ਨਹੀਂ ਖੋਲ੍ਹਿਆ। ਮੈਂ ਉੱਠ ਕੇ ਬਾਹਰ ਆਈ ਤੇ ਦੇਖਿਆ ਕਿ ਮੈਂ ਬੜੀ ਖੁਸ਼ ਹੋਈ, ਮੈਂ ਕਿਹਾ ਮੀਂਹ ਪੈ ਰਿਹਾ। ਮੈਂ ਦੇਖ ਲੈਂਦੀ ਹੁੰਦੀ ਪਹਿਲਾਂ ਮੌਸਮ ਕੈਮਰੇ ਦੇ ਵਿੱਚ, ਤੇ ਕੈਮਰੇ 'ਚ ਇੰਨਾ ਹਨੇਰਾ ਲੱਗੇ ਤੇ ਮੀਂਹ ਨਿੱਕਾ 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 ਨਿੱਕਾ, ਤੇ ਮੈਂ ਕਿਹਾ ਲੈ ਬਈ ਮੌਸਮ ਹੀ ਬੜਾ ਘੈਂਟ ਹੋਇਆ ਮਾਲ ਪੂੜਿਆਂ ਵਾਲਾ ਤੇ ਪੂੜਿਆਂ ਵਾਲਾ, ਪਰ ਮੂਡ ਹੀ ਖਰਾਬ ਹੋ ਗਿਆ। ਦੇਖੋ ਜੀ, ਇਹਨੂੰ ਕਹਿੰਦੇ ਰਹਿੰਦ ਖੂੰਹਦ, ਤੇ ਸੇਕ ਇੰਨਾ ਪੁੱਛੋ ਹੀ ਕੁਛ ਨਾ। ਤੇ ਅੱਜ ਮੈਂ ਜਾਊਂਗੀ ਆਪਣੇ ਬੱਚਿਆਂ ਦੀ ਪੇਰੈਂਟਸ ਮੀਟਿੰਗ ਤੇ, ਉਸ ਤੋਂ ਬਾਅਦ ਅਸੀਂ ਜਾਵਾਂਗੇ ਹਵੇਲੀ। ਅੱਜ ਮੇਰਾ ਮੇਰਾ ਕੀ ਵੈਸੇ ਨਿਆਣਿਆਂ ਦਾ ਹੀ ਦਿਲ ਕਰਦਾ ਸੀ, ਸਾਰਿਆਂ ਦਾ ਹੀ ਦਿਲ ਕਰ ਰਿਹਾ ਸੀ ਅੱਜ ਕਿ ਅੱਜ ਆਪਾਂ ਹਵੇਲੀ ਤੋਂ ਖਾਣਾ ਖਾ ਕੇ ਆਈਏ, ਬ੍ਰੇਕਫਾਸਟ ਕਰਕੇ ਆਈਏ। ਔਰ ਬ੍ਰੇਕਫਾਸਟ ਦੇ ਵਿੱਚ ਨਾ ਉੱਥੇ ਆਪਾਂ ਖਾਂਦੇ ਹੁੰਦੇ ਹਾਂ ਤੰਦੂਰ ਵਾਲੇ ਪਰੌਂਠੇ, ਆਹਾ ਹਾ ਹਾ ਮਸਤ ਪਰੌਂਠੇ। ਠੀਕ ਆ, ਆਹ ਦੇਖੋ ਜੀ, ਲਓ ਨਜ਼ਾਰੇ ਰਹਿੰਦ ਖੂੰਹਦ ਦੇ। ਤੇ ਚਲੋ ਬੇਟਾ ਨਹਾਈ ਕਰ ਲਓ, ਤੇ ਬੱਚਿਆਂ ਨੂੰ ਵੀ ਲੈ ਕੇ ਜਾਵਾਂਗੇ ਨਾਲ। ਤੇ ਹੁਣ ਮੈਂ ਮਿਲਦੀ ਹਾਂ ਤਿਆਰ ਹੋ ਕੇ। ਲਓ ਜੀ ਆ ਜਾਓ, ਕਿੰਨੇ ਕਿੰਨੇ ਖਾਣਾ ਬੱਕਰਾ। ਅੱਜ ਸਾਡੇ ਘਰ ਸਵੇਰੇ ਸਵੇਰੇ ਬਣ ਰਿਹਾ ਜੀ ਬੱਕਰਾ,
ਮੰਮਾ ਇੱਥੇ ਵੀ ਦਿਖਾਓ।
ਚੈੱਕ ਕਰੋ।
ਮੰਮਾ ਇੱਥੇ ਵੀ ਦਿਖਾ ਦਿਓ।
ਹੂੰ ਹੂੰ ਆਹ ਦੇਖੋ ਜੀ, ਤਾਜ਼ਾ ਤਾਜ਼ਾ ਬੱਕਰਾ।
ਦੋਨਾਂ ਦੇ ਆਏ।
ਮਸਾਲਾ ਅਸੀਂ ਰਾਤੀ ਰੈਡੀ ਕਰ ਲਿਆ ਸੀ ਸਾਡੇ ਡੈਡੀ ਨੇ। ਚੈੱਕ ਕਰੋ ਜੀ ਮਸਾਲਾ। ਹੁਣ ਇਹਦੇ ਵਿੱਚ ਬੱਕਰਾ ਕਰੇਗਾ ਡਾਂਸ। ਕਿਹਨੂੰ ਕਿਹਨੂੰ ਪਸੰਦ ਹੈ ਜੀ ਬੱਕਰਾ? ਜਿਹੜੇ ਪਿਓਰ ਨਾਨ ਵੈਜੀਟੇਰੀਅਨ ਆ ਉਹ ਜ਼ਰੂਰ ਦੱਸਿਓ। ਤੇ ਇੱਧਰ ਦੇਖੋ ਜੀ ਗੁਰਸਹਿਜ ਦੇ ਸਕੇਟਿੰਗ ਸ਼ੂਜ਼ ਹੈ, ਸਹਿਜ ਦੇ ਸਕੇਟਿੰਗ ਸ਼ੂਜ਼ ਆ ਜੀ, ਨਿਊ ਆਏ ਆ।
ਦੋ ਮੈਂ ਚਲਾਉਣ ਗਿਆ ਸੀ।
ਤੇ ਇੱਧਰ ਬੈਠੇ ਹੋਏ ਨੇ ਮਹਾਸ਼ਿਆ।
ਉਦਾਸ ਹੋ ਕੇ, ਕਿਉਂਕਿ ਉਹਨਾਂ ਦੇ ਵਿੱਚੋਂ ਬਾਹਰ ਨਿਕਲ ਗਏ ਨੇ ਤੇ ਇਹਨੂੰ ਇਹ ਕਿ ਮੇਰੇ ਸ਼ੂਜ਼ ਟੁੱਟ ਗਏ ਨੇ। ਟੁੱਟੇ ਨਹੀਂ ਆ ਬੇਟਾ, ਜੁੜ ਜਾਣੇ ਆ ਉਹ, ਠੀਕ ਹੈ ਨਾ?
ਹਾਂ, ਉਹਨੂੰ ਪਤਾ ਵਾ। ਪਤਾ ਵਾ।
ਚਲੋ ਫਿਰ ਉੱਠੋ। ਇੱਧਰ ਅੱਜ ਸਹਿਜ ਦਾ ਹੋ ਗਿਆ ਨੁਕਸਾਨ, ਵਿਚਾਰੇ ਦਾ ਫੋਨ ਗਵਾਚ ਗਿਆ ਅੱਜ ਜੀ। ਤੇ ਸਹਿਜ, ਅੱਜ ਬਹੁਤ ਵੱਡਾ ਨੁਕਸਾਨ ਹੋ ਗਿਆ ਗੁਰਸਹਿਜ ਦਾ।
ਬੰਦ।
ਤੇ ਇਹ ਦੇਖੋ ਜੀ ਨਵੀਂ ਗੇਮ, ਇਹ ਵੀ ਅਸੀਂ ਆਨਲਾਈਨ ਮੰਗਵਾਈ ਆ। ਇਹ ਹੈਗੀ ਆ tennis game, Table tennis, table tennis ਤਾਂ ਲੱਗਦੀ ਨਹੀਂ ਇਹ,
Table tennis. Table ਨਹੀਂ, ਸਪੇਸ ਟੈਨਿਸ।
ਸਪੇਸ ਟੈਨਿਸ ਨਹੀਂ, ਟੇਬਲ ਟੈਨਿਸ। ਤੇ ਇਹ ਬੱਚੇ ਕਰ ਰਹੇ ਆ ਇੰਜੋਏ। ਤੇ ਇੱਧਰ ਸੱਚੀ ਅੱਜ ਬੜਾ ਹਾਸਾ ਵੀ ਆ ਰਿਹਾ, ਵਿਚਾਰਾ ਕਦੀ ਕਿਤੇ ਸਿਰ ਫੜ ਕੇ ਬਹਿੰਦਾ, ਕਦੀ ਕਿਤੇ ਸਿਰ। ਕਹਿੰਦਾ ਮੰਮਾ ਕਿਸੇ ਨੂੰ ਕੁਛ,
ਬੰਦ ਕਰ ਦੋ ਯਾਰ, ਵੈਸੇ ਸਿਰ ਪੀੜ ਕਰਨ ਦਿਆ, ਹੋਰ ਕਰਾ ਲਵਾਂਗੇ। What is this?
ਕਹਿੰਦਾ ਮੰਮਾ ਕਿਸੇ ਦੇ ਗੁੱਸਾ ਤੇ ਕੱਢ ਨਹੀਂ ਸਕਦਾ, ਹੁਣ ਕਿਸੇ ਨੂੰ ਕੁਛ ਕਹਿ ਤੇ ਨਹੀਂ ਸਕਦਾ, ਹੁਣ ਫਿਰ ਮੈਂ ਕੀ ਕਰਾਂ।
ਗੁੱਸੇ ਦੇ ਚੱਕਰ ਚ ਆ ਤੋੜਤਾ।
ਇਹ ਲੱਗ ਜਾਣਾ ਉੱਪਰ
ਹੁਣ ਤੇ ਮੈਂ ਸਾਰਾ ਗੁੱਸਾ ਇਸ ਬਾਲ
ਹੈਂ ਇਸ ਬਾਲ ਤੇ, ਕਹਿੰਦਾ ਮੈਂ ਸਾਰਾ ਗੁੱਸਾ ਕੱਢ ਰਿਹਾ।
ਔਰ ਟੁੱਟ ਜੇ ਭਾਵੇਂ, ਇਹਨੂੰ ਜ਼ੋਰ ਕੇ ਮਾਰੂ ਹੁਣ।
ਲੋ ਜੀ, ਉਹਦੇ ਬਾਦਸ਼ਾਹ ਪਹੁੰਚ ਚੁੱਕਾ ਹੈ।
हम्म,
ਹੈ ਉਹਦੇ ਬਾਦਸ਼ਾਹ ਪਹੁੰਚ ਚੁੱਕਾ ਹੈ।
हम्म, वीडियो बना रहे हो?
ਹਾਂ, ਜਿੱਦਾਂ ਆਪਣੀ ਸਾਫ ਸਫਾਈ ਜ਼ਰੂਰੀ ਹੈ ਨਾ, ਹੈ ਨਾ ਉਹਦੇ,
हम्म, बहुत
ਵੈਸੇ ਹੀ ਫੂਲੋਂ ਕੀ ਵੀ ਜ਼ਰੂਰੀ ਹੈ।
जरूरी है।
ਇਹਨਾਂ ਨੂੰ ਵੀ ਦਵਾਈ ਟਾਈਮ ਤੇ, ਖਾਦ, ਪਾਣੀ, ਕਟਾਈ, ਗੰਦੇ ਮੰਦੇ ਪੱਤੇ ਸਭ ਕੱਢਦੇ ਰਹਿਣਾ ਚਾਹੀਦਾ। ਤੇ ਅੱਜ ਸਾਡਾ ਉਹਦੇ, ਅਸੀਂ ਤੈਨੂੰ ਉਹਦੇ ਬੜਾ ਮਿਸ ਕਰਦੇ ਸੀ ਵੈਸੇ ਸੱਚੀ।
हम्म,
ਤੇ ਇਹ ਇੱਕ ਪਲਾਂਟ ਲਾਇਆ ਉਹਦੇ ਨੇ, ਇਹਨੂੰ ਕਹਿੰਦੇ ਛੂਈ ਮੂਈ। ਇਹ ਸੱਚੀ ਛੂਈ ਮੂਈ ਆ। ਦੇਖ, ਸ਼ਰਮੀਲੀ, ਹਾਂ ਹੈ ਨਾ, ਦੇਖ ਇਹਦੇ ਪੱਤੇ ਸ਼ਰਮਾ ਜਾਂਦੀ ਆ।
शर्मीली भी कहते हैं। हम्म
ਫੁੱਲ ਵੀ ਆਉਂਦੇ ਆ ਇਹਨੂੰ ਉਹਦੇ।
हम्म, फूल आते हैं ना जामनी कलर।
ਹਾਂ, ਇਹ ਦੇਖੋ ਜੀ ਸਾਹਮਣੇ ਕਿੰਨੇ ਸੋਹਣੇ ਫੁੱਲ ਪਲਾਂਟ। ਇਹ ਸਾਡੇ ਨਾਲ ਵਾਲਿਆਂ ਦੇ ਅਮਰੂਦ ਤੇ ਇਹ ਸਾਡੇ ਮਾਲਟਾ। ਬੱਚਾ ਪਾਰਟੀ ਸਾਹਮਣੇ ਆਪਣੀਆਂ ਟੀਮਾਂ ਨੂੰ ਰੈਡੀ ਕਰਦੀ ਹੋਈ।
ਤੇ ਇੱਧਰ ਦੇਖੋ ਜੀ, ਇਹਨਾਂ ਦੀ ਸਾਫ਼ ਸਫਾਈ ਨਾ ਬੜੀ ਜ਼ਰੂਰੀ ਆ। ਗੱਲ ਉਹੀ ਨਾ ਕਿ ਜਿੱਦਾਂ ਆਪਾਂ ਆਪਣੇ ਆਪ ਨੂੰ ਸ਼ਿੰਗਾਰਦੇ ਆ, ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਦੇ ਆ ਨਾ, ਮੈਨੂੰ ਹੁੰਦਾ ਕਿ ਪੱਤੇ ਸਾਰੇ ਗੰਦੇ ਗੰਦੇ ਫੁੱਲਾਂ ਦੇ ਨਿਕਲ ਜਾਣ, ਗੋਡੀ ਹੋ ਜੇ ਟਾਈਮ ਤੇ, ਖਾਦ ਪਾਣੀ ਮਿਲ ਜੇ ਤੇ ਬੂਟੇ ਹਰੇ ਭਰੇ ਸੋਹਣੇ ਲੱਗਦੇ ਆ। ਵੈਸੇ ਵੀ ਹੁਣ ਸਾਉਣ ਦਾ ਮਹੀਨਾ ਆ ਤੇ ਖਿੜੇ ਖਿੜੇ ਬੂਟੇ ਨਾ ਜ਼ਿਆਦਾ ਵਧੀਆ ਲੱਗਦੇ ਆ। ਕਿਉਂ ਉਹਦੇ ਸਾਵਨ ਕੇ ਮਹੀਨੇ ਮੇ ਬੂਟੇ ਜ਼ਿਆਦਾ ਵਧੀਆ ਲੱਗਦੇ ਆ, ਹਨਾ?
हाँ, ज्यादा बढ़िया तुरते ही सावन के महीने में ज्यादा।
ਖਿੜਦੇ ਆ ਸਾਵਨ ਦੇ ਮਹੀਨੇ 'ਚ। ਉਹਦੀ ਆ ਵੇਲ ਨੂੰ ਵੀ ਠੀਕ ਸਹੀ ਕਰਦੀ ਆ, ਜਿਹੜੀ ਵੇਲ ਆ ਨਾ ਇੱਧਰ, ਤੇ ਘਾਹ ਫੂਸ ਇਹਨਾਂ ਗਮਲਿਆਂ ਦੇ ਵਿੱਚੋਂ ਵੀ ਕੱਢਦੀ ਉੱਪਰ ਜਿਹੜੇ ਪਏ ਹੋਏ ਆ।
ठीक है, ठीक। ठीक ठीक।
ਲਓ ਜੀ, ਚੈੱਕ ਕਰੋ ਗੁਲਾਬ। ਹਾਂਜੀ ਜੀ, ਕੀ ਹਾਲ ਚਾਲ ਜੀ ਸਾਰਿਆਂ ਦੇ? ਕਿੱਥੇ ਕਿੱਥੇ ਪੈ ਗਿਆ ਖੁੱਲ ਕੇ ਮੀਂਹ? ਸਾਡੇ ਤਾਂ ਝੁੰਗਾ ਹੀ ਪਿਆ ਜੀ ਫੇਰ ਅੱਜ। ਤੇ ਮੂੰਹ ਦੇ ਉੱਤੇ ਨਾ ਬੱਕਰੇ ਦਾ ਅਸਰ ਨਜ਼ਰ ਆ ਰਿਹਾ ਏ। ਤੇ ਅੱਜ ਅਸੀਂ ਖਾ ਲਿਆ ਜੀ ਬੱਕਰਾ, ਠੀਕ ਹੈ। ਪੇਰੈਂਟਸ ਮੀਟਿੰਗ ਤੋਂ ਅਸੀਂ ਹੋ ਆਏ ਆ ਤੇ ਹੁਣ ਜਾਣ ਦੀ ਪਲੈਨਿੰਗ ਸੀਗੀ ਵੈਸੇ ਸਾਡੀ ਹਵੇਲੀ, ਕਿ ਚਲੋ ਹਵੇਲੀ ਜਾ ਕੇ ਨਾ, ਬੱਚੇ ਕੀ ਕਰਦੇ ਪਏ ਹੋ, ਕਿ ਹਵੇਲੀ ਜਾ ਕੇ ਅੱਜ ਤੰਦੂਰੀ ਪਰੌਂਠੇ ਖਾਧੇ ਜਾਣ, ਕਿਉਂਕਿ ਮੌਸਮ ਵੀ ਇਦਾਂ ਦਾ ਹੋਇਆ ਸੀ ਤੇ ਦਿਲ ਵੀ ਕਰ ਰਿਹਾ ਸੀ। ਪਰ ਫਿਰ ਯਾਦ ਆਇਆ ਕਿ ਬੱਕਰਾ ਛੱਡ ਕੇ ਤੇ ਤੰਦੂਰੀ ਆਲੂ ਵਾਲੇ ਪਰੌਂਠੇ, ਗੱਲ ਬਣੀ ਨਹੀਂ। ਫਿਰ ਅਸੀਂ ਕਿਹਾ ਕਿ ਨਹੀਂ, ਘਰੇ ਚੱਲਦੇ ਹਾਂ। ਤੇ ਹੁਣ ਅਸੀਂ ਖਾ ਪੀ ਲਿਆ ਏ ਤੇ ਅਸਰ ਤੁਹਾਡੇ ਸਾਹਮਣੇ, ਰਿਜ਼ਲਟ ਤੁਹਾਡੇ ਸਾਹਮਣੇ ਨਜ਼ਰ ਵੀ ਆ ਰਿਹਾ ਏ। ਤੇ ਵੈਸੇ ਯਾਰ ਖਾਂਦੇ ਪੀਂਦੇ ਰਿਹਾ ਕਰੋ, ਇੰਜੋਏ ਕਰਿਆ ਕਰੋ। ਹਾਂ, ਖਾ ਪੀ ਕੇ ਵੀ ਤੁਸੀਂ ਹੈਲਦੀ ਹੋ ਤਾਂ ਤੁਸੀਂ ਬਹੁਤ ਫਿਟ ਹੋ। ਖਾ ਪੀ ਕੇ ਵੀ ਅਗਰ ਤੁਸੀਂ ਹੈਲਦੀ ਹੋ ਤਾਂ ਤੁਸੀਂ ਬਹੁਤ ਫਿਟ ਹੋ। ਤੇ ਖਾਂਦੇ ਪੀਂਦੇ ਰਿਹਾ ਕਰੋ, ਓਵਰਲੋਡਡ ਨਾ ਕਰਿਆ ਕਰੋ, ਬਸ ਆਪਣਾ ਟੇਸਟ ਜਿਹੜਾ ਆ ਉਹ ਮਰਨ ਨਾ ਦਿਆ ਕਰੋ। ਤੇ ਇੱਕ ਆਪਣੇ ਅੰਦਰ ਦਾ ਬੱਚਾ ਬਚਪਨ ਕਦੇ ਵੀ ਮਰਨ ਨਹੀਂ ਦੇਣਾ ਚਾਹੀਦਾ। ਇੰਜੋਏ ਕਰਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਤੇ ਇਹ ਸੀਗਾ ਜੀ ਮੇਰਾ ਅੱਜ ਦਾ ਛੋਟਾ ਜਿਹਾ ਵਲੌਗ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏਗਾ ਤੇ ਤੁਸੀਂ ਕਮੈਂਟ ਕਰਕੇ ਦੱਸਿਆ ਵੀ ਕਰੋ ਕਿ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਤੇ ਯਾਰ ਪਲੀਜ਼ ਇੱਦਾਂ ਨਾ ਕਰਿਓ ਕਿ ਹਾਏ ਦੀ ਤੁਸੀਂ ਬੱਕਰਾ ਖਾਧਾ, ਹਾਏ ਤੁਸੀਂ ਬੱਕਰਾ ਖਾ ਲੈਂਦੇ ਹੋ। ਤੇ ਖਾਣ ਵਾਲੇ ਸਭ ਕੁਝ ਖਾ ਲੈਂਦੇ ਨੇ, ਠੀਕ ਆ ਵੀ ਆਪਾਂ ਤਾਂ ਪਿਓਰ ਨਾਨ ਵੈਜੀਟੇਰੀਅਨ ਆ ਤੇ ਅਸੀਂ ਖਾ ਪੀ ਲੈਂਦੇ ਆ। ਪਿੱਛੇ ਭਾਂਡੇ ਮੰਮੀ ਸਾਡੇ ਖੜਕਾਈ ਜਾਂਦੇ ਨੇ, ਆਵਾਜ਼ਾਂ ਮਾਰਦੇ ਨੇ, ਆਵਾਜ਼ਾਂ ਦੇ ਰਹੇ ਨੇ ਭਾਂਡੇ ਖੜਕਾ ਖੜਕਾ ਕੇ ਕਿ ਬਸ ਕਰ, ਆ ਜਾ ਹੁਣ ਥੋੜ੍ਹਾ ਜਿਹਾ ਕੰਮ ਵੀ ਕਰਾ ਦੇ। ਤੇ ਨਹੀਂ, ਸੱਚੀ ਗੱਲ ਆ, ਹੁਣ ਮੈਂ ਆਪਣੇ ਮੰਮੀ ਨਾਲ ਕਰਾਉਂਗੀ ਥੋੜ੍ਹਾ ਜਿਹਾ ਕੰਮ ਤੇ ਫਿਰ ਆਪਾਂ ਕਰਾਂਗੇ ਰੈਸਟ, ਠੀਕ ਆ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਹੱਸਦੇ ਰਹੋ, ਵਸਦੇ ਰਹੋ, ਜਿੱਥੇ ਰਹੋ ਖੁਸ਼ ਰਹੋ।